ਕਾਂਗਰਸ ਪਾਰਟੀ ਮੁਰਦਾਬਾਦ! ਸਰ, ਰਾਹੁਲ ਗਾਂਧੀ ਜਿਹੜਾ ਵਾ ਹਿੰਦੂਆਂ ਦੇ ਖਿਲਾਫ, ਪ੍ਰਭੂ ਰਾਮ ਦੇ ਖਿਲਾਫ, ਰਾਮ ਮੰਦਿਰ ਦੇ ਖਿਲਾਫ, ਸਨਾਤਨ ਦੇ ਖਿਲਾਫ ਬੋਲਦਾ ਰਹਿੰਦਾ ਵਾ। ਅਸੀਂ ਬਾਰ-ਬਾਰ ਵਿਰੋਧ ਕਰਦੇ ਆ ਰਾਹੁਲ ਗਾਂਧੀ ਦਾ, ਪਰ ਉਸ ਬੰਦੇ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਜੇ ਹਿੰਦੂ ਹਿੰਸਕ ਹੁੰਦਾ ਤੇ ਇਸ ਦੇਸ਼ ਦੇ ਵਿੱਚ ਮੁਸਲਮਾਨ ਨਹੀਂ ਹੁੰਦੇ।
ਕਦੀ ਕਾਂਗਰਸ ਰਾਮ ਮੰਦਿਰ ਦੇ ਖਿਲਾਫ ਜਾਂਦੀ ਆ, ਕਦੀ ਰਾਮ ਸੇਤੂ ਦੇ ਖਿਲਾਫ ਜਾਂਦੀ ਆ, ਕਦੀ ਕਾਂਗਰਸ ਇਹ ਹਲਫਨਾਮਾ ਦਿੰਦੀ ਆ ਕੋਰਟ ਦੇ ਵਿੱਚ ਕਿ ਪ੍ਰਭੂ ਰਾਮ ਹੈ ਹੀ ਨਹੀਂ। ਹਿੰਦੂਆਂ ਦੇ ਖਿਲਾਫ ਕਾਂਗਰਸ ਸ਼ੁਰੂ ਤੋਂ ਚਲੀ ਜਾਂਦੀ ਪਈ ਆ। ਗਾਂਧੀ ਪਰਿਵਾਰ ਚਾਹੇ ਨਹਿਰੂ ਹੋਵੇ, ਨਹਿਰੂ ਨੇ ਆਪਣੇ ਲਫ਼ਜ਼ਾਂ 'ਚ ਕਿਹਾ ਵਾ ਕਿ ਮੈਂ ਐਕਸੀਡੈਂਟਲ ਹਿੰਦੂ ਆ, ਉਹ ਆਪਣੇ ਆਪ ਨੂੰ ਹਿੰਦੂ ਮੰਨਦਾ ਹੀ ਨਹੀਂ ਆ।
ਹਾਂਜੀ, ਆਪਣਾ ਨਾਮ ਦੱਸੋ।
ਮੈਂ ਅਰਵਿੰਦ ਸ਼ਰਮਾ, ਕੌਂਸਲਰ, ਵਾਰਡ ਨੰਬਰ ਬਿਆਸੀ ਪੁਰਾਣੀ। ਅੱਜ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਔਰ ਹਿੰਦੂ ਸੰਗਠਨਾਂ ਦੇ ਲੋਕ ਇੱਥੇ ਰਾਹੁਲ ਗਾਂਧੀ ਦਾ ਪੁਤਲਾ ਫੂਕਣ ਵਾਸਤੇ ਇਕੱਠੇ ਹੋਏ ਹਾਂ, ਕਿਉਂਕਿ ਰਾਹੁਲ ਗਾਂਧੀ ਨੇ ਕੱਲ ਸੰਸਦ ਦੇ ਵਿੱਚ ਇਹ ਕਿਹਾ ਆ ਕਿ ਜਿਹੜੇ ਹਿੰਦੂ ਹਿੰਸਕ ਨੇ, ਜਿਹੜੀ ਹਿੰਦੂ ਆ ਹਿੰਸਕ ਨੇ, ਜਿਹਦਾ ਅਸੀਂ ਵਿਰੋਧ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਆ। ਅਸੀਂ ਰਾਹੁਲ ਗਾਂਧੀ ਨੂੰ ਇਹ ਕਹਿ ਦੇਣਾ ਚਾਹੁੰਦੇ ਆ ਕਿ ਹਿੰਦੂ ਜੇ ਹਿੰਸਕ ਹੁੰਦਾ ਤੇ ਇਸ ਦੇਸ਼ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਨਾ ਵੱਧਦੀ। ਜੇ ਹਿੰਦੂ ਹਿੰਸਕ ਹੁੰਦਾ ਤੇ ਇਸ ਦੇਸ਼ ਦੇ ਵਿੱਚ ਮੁਸਲਮਾਨ ਨਹੀਂ ਹੁੰਦੇ। ਹਿੰਦੂ ਇੱਕ ਸ਼ਾਂਤੀ ਪ੍ਰਿਯ ਲੋਕ ਆ ਔਰ ਹਿੰਦੂ ਇਹ ਸੋਚ, ਹਿੰਦੂਆਂ ਦੀ ਇਹ ਸੋਚ ਆ, ਜੀਓ ਔਰ ਜੀਨੇ ਦੋ। ਜੇ ਉਹਨਾਂ ਨੂੰ ਕੋਈ ਛੇੜੇਗਾ ਫਿਰ ਹਿੰਦੂ ਜ਼ਰੂਰ ਹਿੰਸਕ ਆ, ਜੇ ਉਹਨਾਂ ਨੂੰ ਕੋਈ ਤੰਗ ਕਰੇਗਾ ਫਿਰ ਹਿੰਦੂ ਜ਼ਰੂਰ ਸੀ ਹਿੰਸਕ ਆ। ਹਿੰਦੂ ਚਾਹੁੰਦਾ ਆ ਕਿ ਦੇਸ਼ ਦੇ ਵਿੱਚ ਸ਼ਾਂਤੀ ਰਵੇ, ਦੇਸ਼ ਤਰੱਕੀ ਕਰੇ। ਇਸੇ ਕਰਕੇ ਤੀਸਰੀ ਵਾਰ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਇਆ ਔਰ ਕਾਂਗਰਸ ਅੱਜ ਹਤਾਸ਼ ਹੈ। ਉਹਨਾਂ ਨੂੰ ਨਜ਼ਰ ਆ ਰਿਹਾ ਕਿ ਅਸੀਂ ਦਸ ਸਾਲ ਬਾਅਦ ਵੀ ਨੜਿੰਨਵੇਂ ਸੀਟਾਂ ਲੈ ਕੇ ਵੀ ਫਿਰ ਅਸੀਂ ਆਪਣੀ ਸਰਕਾਰ ਨਹੀਂ ਬਣਾ ਪਾਏ ਔਰ ਉਹਨਾਂ ਨੂੰ ਵਿਸ਼ਵਾਸ ਉਹਨਾਂ ਦਾ ਖਤਮ ਹੋ ਰਿਹਾ ਕਿ ਚੌਥੀ ਵਾਰੀ ਫਿਰ ਜਦੋਂ ਅਗਲੀ ਵਾਰੀ ਸਰਕਾਰ ਬਣੇਗੀ, ਫਿਰ ਅੱਗੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਆ। ਔਰ ਇਹ ਮੈਂ ਪੰਜ ਸਾਲ ਪਹਿਲਾਂ ਭਵਿੱਖਬਾਣੀ ਕਰ ਰਿਹਾ ਕਿ ਪੰਜਵੀਂ ਜਿਹੜੀ ਚੌਥੀ ਵਾਰੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨਗੇ, ਕਿਉਂਕਿ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਉਹਨਾਂ ਨੇ ਇੰਨੇ ਵਧੀਆ ਕੰਮ ਕਰ ਦੇਣੇ ਆ, ਜਿਹੜਾ ਉਹਨਾਂ ਦਾ ਟਾਰਗੇਟ ਹੈ ਦੇਸ਼ ਨੂੰ ਤੀਜੀ ਮਹਾਸ਼ਕਤੀ ਬਣਾਉਣ ਦਾ, ਔਰ ਉਹਨਾਂ ਨੇ ਉਹ ਟਾਰਗੇਟ ਅਚੀਵ ਕਰਨਾ ਆ। ਦੇਸ਼ ਦੀ ਇਕਨੋਮਿਕਲੀ ਦੇਸ਼ ਨੂੰ ਸਟਰੋਂਗ ਕਰਨਾ ਹੈ, ਦੇਸ਼ ਨੂੰ ਤਾਕਤਵਰ ਦੇਸ਼ਾਂ ਦੇ ਵਿੱਚ ਖੜਾ ਕਰਨਾ ਆ। ਇਸ ਕਰਕੇ ਉਹਨਾਂ ਨੇ ਖੜੇ ਕਰ ਦੇਣਾ ਆ ਔਰ ਖੜੇ ਕਰਨ ਤੋਂ ਬਾਅਦ ਜਿਹੜੀ ਚੌਥੀ ਵਾਰੀ ਫਿਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ। ਇਸ ਕਰਕੇ ਅੱਜ ਕਾਂਗਰਸ ਹਤਾਸ਼ਾ ਦੇ ਵਿੱਚ ਹੈ, ਸੰਸਦ ਦੇ ਵਿੱਚ ਕੰਮ ਨਹੀਂ ਚੱਲਣ ਦੇਣਾ ਚਾਹੁੰਦੀ। ਉਹਨਾਂ ਦੀ ਸੋਚ ਹੈ ਕਿ ਅਸੀਂ ਸੰਸਦ ਨੂੰ ਰੋਕ ਕੇ ਰੱਖੀਏ, ਕੋਈ ਵੀ ਕਾਨੂੰਨ ਐਸਾ ਪਾਸ ਨਾ ਹੋਵੇ ਜਿਹਦੇ ਨਾਲ ਦੇਸ਼ ਦੀ ਤਰੱਕੀ ਹੋਵੇ, ਔਰ ਦੇਸ਼ ਦੀ ਜੇ ਤਰੱਕੀ ਹੋ ਗਈ ਤੇ ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਣੀ ਹੈ। ਇਸ ਕਰਕੇ ਉਹ ਚਾਹੁੰਦੇ ਆ ਕਿ ਸੰਸਦ ਨੂੰ ਠੱਪ ਕਰਕੇ ਰੱਖੀਏ, ਸੰਸਦ ਵਿੱਚ ਰੋਲਾ, ਝੂਠ, ਸਾਰਾ ਕੁਝ ਬੋਲ ਕੇ ਅੱਜ ਕਾਂਗਰਸ ਪਾਰਟੀ ਝੂਠ ਤੇ ਝੂਠ ਬੋਲੀ ਜਾ ਰਹੀ ਆ ਔਰ ਝੂਠ ਦੀ ਹਤਾਸ਼ਾ ਬੋਲ ਕੇ ਅੱਜ ਹੋ ਗਈ ਔਰ ਨਿਰਾਸ਼ਾ ਦੇ ਵਿੱਚ ਅੱਜ ਉਹ ਸਾਰੇ ਆਪਣੇ ਸਾਰੇ ਇੰਨੇ ਝੂਠੇ ਝੂਠੇ ਬਿਆਨ ਦੇ ਰਹੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸੱਚ ਦੀ ਲੜਾਈ ਲੜੋ, ਸੱਚ ਦੀ ਲੜਾਈ ਲੜੋਗੇ ਫਿਰ ਤੁਹਾਨੂੰ ਹਿੰਦੁਸਤਾਨੀ ਪਸੰਦ ਕਰਨਗੇ, ਫਿਰ ਹੋ ਸਕਦਾ ਤੁਹਾਡੀ ਸਰਕਾਰ ਆ ਜੇ, ਨਹੀਂ ਤੇ ਤੁਹਾਡੀ ਸਰਕਾਰ ਆਉਣ ਦੀ ਕੋਈ ਸੰਭਾਵਨਾ ਨਹੀਂ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ ਕਿਹਦਾ ਪੁਤਲਾ ਫੂਕਿਆ ਗਿਆ ਤੇ ਕੀ ਕਾਰਨ ਸੀ?
ਮੈਂ ਰਮਨ ਕੁਮਾਰ ਛੇਹਰਟਾ ਜੀ, ਪੰਜਾਬ ਸੈਕਟਰੀ ਵਪਾਰ ਸੈੱਲ, ਭਾਰਤੀ ਜਨਤਾ ਪਾਰਟੀ ਤੋਂ। ਅੱਜ ਅਸੀਂ ਰਾਹੁਲ ਗਾਂਧੀ ਦੇ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ, ਉਹਦਾ ਪੁਤਲਾ ਫੂਕਿਆ ਅੱਜ ਅਸੀਂ। ਉਹਦੀ ਵਜ੍ਹਾ ਕੀ ਹੈ ਕਿ ਅਕਸਰ ਰਾਹੁਲ ਗਾਂਧੀ ਜਿਹੜਾ ਵਾ ਹਿੰਦੂਆਂ ਦੇ ਖਿਲਾਫ, ਪ੍ਰਭੂ ਰਾਮ ਦੇ ਖਿਲਾਫ, ਰਾਮ ਮੰਦਿਰ ਦੇ ਖਿਲਾਫ, ਸਨਾਤਨ ਦੇ ਖਿਲਾਫ ਬੋਲਦਾ ਰਹਿੰਦਾ ਵਾ। ਅਸੀਂ ਬਾਰ-ਬਾਰ ਵਿਰੋਧ ਕਰਦੇ ਹਾਂ ਰਾਹੁਲ ਗਾਂਧੀ ਦਾ, ਪਰ ਉਸ ਬੰਦੇ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਹਿੰਦੂ ਇਸ ਗੱਲ ਤੇ ਚਿੜਦੇ ਨੇ, ਹਿੰਦੂਆਂ ਦੇ ਖਿਲਾਫ। ਸੌ ਕਰੋੜ ਇਸ ਦੇਸ਼ 'ਚ ਹਿੰਦੂ ਰਹਿੰਦਾ ਵਾ, ਪਰ ਰਾਹੁਲ ਗਾਂਧੀ ਕੁਝ ਲੋਕਾਂ ਨੂੰ ਖੁਸ਼ ਕਰਨ ਵਾਸਤੇ ਹਿੰਦੂਆਂ ਦੇ ਖਿਲਾਫ ਤੇ ਹਿੰਦੂ ਜਿਹੜੇ ਆ ਆਪਣਾ ਸਨਾਤਨ ਦੇ ਖਿਲਾਫ ਬੋਲਦਾ ਰਹਿੰਦਾ ਵਾ। ਪਰ ਹੁਣ ਸਾਡੇ ਹਿੰਦੂਆਂ ਦੀ ਆਰ ਪਾਰ ਦੀ ਲੜਾਈ ਹੈ ਰਾਹੁਲ ਗਾਂਧੀ ਦੇ ਨਾਲ। ਅਸੀਂ ਹੁਣ ਦੱਸ ਦੇਣਾ ਚਾਹੁੰਦੇ ਹਾਂ ਕਿ ਸੌ ਕਰੋੜ ਹਿੰਦੂਆਂ ਦੇ ਦੇਸ਼ ਦੇ ਵਿੱਚ ਤੂੰ ਰਹਿ ਕੇ, ਇੱਥੋਂ ਦਾ ਤੂੰ ਐਮਐਲਏ ਐਮਪੀ ਬਣ ਕੇ ਲੋਕ ਸਭਾ ਵਿੱਚ ਜਾ ਕੇ ਹਿੰਦੂਆਂ ਦੇ ਖਿਲਾਫ ਨਹੀਂ ਬੋਲ ਸਕਦਾ। ਇਹ ਅਕਸਰ ਕਹਿੰਦਾ ਵਾ ਕਿ ਹਿੰਦੂ ਮੰਦਰ ਜਾਂਦੇ ਆ ਤੇ ਮੰਦਰ ਜਾ ਕੇ ਕੁੜੀਆਂ ਛੇੜਦੇ ਆ। ਇਹ ਕਹਿੰਦਾ ਵਾ ਹਿੰਦੂਤਵਾਦੀਆਂ ਨੂੰ ਮੈਂ ਦੇਸ਼ ਚੋਂ ਬਾਹਰ ਕੱਢ ਦਾਂਗਾ। ਕਦੇ ਇਹ ਕਹਿੰਦਾ ਵਾ ਕਿ ਹਿੰਦੂਆਂ ਦੀ ਜਿਹੜੀ ਸ਼ਕਤੀ ਆ, ਜਿਹੜੀ ਹਿੰਦੂ ਧਰਮ ਦੀ ਸ਼ਕਤੀ ਆ, ਜਿਹਨੂੰ ਅਸੀਂ ਆਦਿ ਸ਼ਕਤੀ ਕਹਿੰਦੇ ਆ, ਕਿ ਉਹਦੇ ਨਾਲ ਮੈਂ ਲੜਾਂਗਾ, ਉਹਦੇ ਨਾਲ ਮੇਰੀ ਲੜਾਈ ਆ। ਕਦੀ ਕਾਂਗਰਸ ਰਾਮ ਮੰਦਰ ਦੇ ਖਿਲਾਫ ਜਾਂਦੀ ਆ, ਕਦੀ ਰਾਮ ਸੇਤੂ ਦੇ ਖਿਲਾਫ ਜਾਂਦੀ ਆ, ਕਦੀ ਕਾਂਗਰਸ ਇਹ ਹਲਫਨਾਮਾ ਦਿੰਦੀ ਆ ਕੋਰਟ ਦੇ ਵਿੱਚ ਕਿ ਪ੍ਰਭੂ ਰਾਮ ਹੈ ਹੀ ਨਹੀਂ। ਹਿੰਦੂਆਂ ਦੇ ਖਿਲਾਫ ਕਾਂਗਰਸ ਸ਼ੁਰੂ ਤੋਂ ਚਲੀ ਜਾਂਦੀ ਪਈ ਆ। ਗਾਂਧੀ ਪਰਿਵਾਰ ਚਾਹੇ ਨਹਿਰੂ ਹੋਵੇ, ਨਹਿਰੂ ਨੇ ਆਪਣੇ ਲਫ਼ਜ਼ਾਂ 'ਚ ਕਿਹਾ ਵਾ ਕਿ ਮੈਂ ਐਕਸੀਡੈਂਟਲ ਹਿੰਦੂ ਆ, ਉਹ ਆਪਣੇ ਆਪ ਨੂੰ ਹਿੰਦੂ ਮੰਨਦਾ ਹੀ ਨਹੀਂ ਆ। ਇੰਦਰਾ ਗਾਂਧੀ ਨੇ ਉੱਨੀ ਸੌ ਛਿਆਹਠ ਦੇ ਵਿੱਚ ਨਿਹੱਥੇ ਸਾਧੂਆਂ ਦੇ ਉੱਪਰ ਗੋਲੀਆਂ ਚਲਾ ਕੇ ਹਜ਼ਾਰਾਂ ਸਾਧੂਆਂ ਨੂੰ ਮਾਰ ਦਿੱਤਾ। ਇਹ ਇੰਦਰਾ ਗਾਂਧੀ ਦਾ ਕੰਮ ਆ। ਇੰਦਰਾ ਗਾਂਧੀ ਨੇ ਸਾਡੇ ਪੰਜਾਬ ਦੇ ਵਿੱਚ ਹਰਮੰਦਰ ਸਾਹਿਬ ਦੇ ਉੱਪਰ ਗੋਲੀਬਾਰੀ ਕਰਕੇ ਹਿੰਦੂ ਜਿਹੜਾ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਸਨ ਚੁਰਾਸੀ ਦੇ ਵਿੱਚ ਇਸੇ ਕਾਂਗਰਸ ਨੇ ਸਾਡੇ ਸਿੱਖ ਭਰਾਵਾਂ ਦੇ ਵਿੱਚ ਗਲਿਆਂ ਦੇ ਟਾਇਰ ਪਾ ਕੇ ਉਹਨਾਂ ਨੂੰ ਜਿੰਦਾ ਸਾੜ ਦਿੱਤਾ। ਇਹ ਕੰਮ ਕਾਂਗਰਸ ਪਾਰਟੀ ਦਾ ਵਾ।
ਅੱਜ ਕਿਵੇਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਸ ਜਗ੍ਹਾ ਤੇ ਕੀਤਾ ਜਾ ਰਿਹਾ?
ਅੱਜ ਅਸੀਂ ਛੇਹਰਟੇ ਚੌਂਕ ਦੇ ਵਿੱਚ ਪ੍ਰਦਰਸ਼ਨ ਕਰਦੇ ਪਏ ਆ। ਅੱਜ ਸਾਰੇ ਹਿੰਦੂ ਸਾਰੇ ਸੰਗਠਨ ਆ, ਸਮਾਜ ਦੇ ਲੋਕ ਇਕੱਠੇ ਹੋਏ ਆ। ਉਹ ਵਿਰੋਧ ਕਰਦੇ ਆ ਕਾਂਗਰਸ ਦਾ, ਉਹ ਵਿਰੋਧ ਕਰਦੇ ਆ ਰਾਹੁਲ ਗਾਂਧੀ ਦਾ, ਉਹ ਵਿਰੋਧ ਕਰਦੇ ਹਰ ਉਸ ਸ਼ਖਸ ਦਾ ਜਿਹੜਾ ਹਿੰਦੂਆਂ ਦੇ ਖਿਲਾਫ, ਸਨਾਤਨ ਦੇ ਖਿਲਾਫ, ਪ੍ਰਭੂ ਰਾਮ ਦੇ ਖਿਲਾਫ ਬੋਲਦਾ ਵਾ।
ਆਪਣਾ ਨਾਮ ਦੱਸ ਕੇ ਤੇ ਆਪਣਾ ਅਹੁਦਾ ਦੱਸ ਦਿਓ।
ਮੇਰਾ ਨਾਮ ਰਮਨ ਕੁਮਾਰ ਛੇਹਰਟਾ, ਮੈਂ ਪੰਜਾਬ ਸੈਕਟਰੀ ਵਪਾਰ ਸੈੱਲ, ਭਾਰਤ।